ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਰਿਵੀਜ਼ਨ ਸੀਰੀਜ਼ ਨੈਕਸਟ ਪਾਰਟ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ TOP 15 ਆਪਣੇ MCQs, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਇਹ ਕੁਐਸਚਨ ਨੇ ਜੀ ਅੱਜ ਦੇ। ਸੋ ਕਲਾਸ ਨੂੰ ਐਂਡ ਤੱਕ ਬਣੇ ਰਹੀਓ ਬਿਨਾਂ ਸਕਿਪ ਕੀਤੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜੀ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜਰੂਰ ਸ਼ੇਅਰ ਕਰ ਦਿਓ। ਤੇ ਮੈਨੂੰ ਕਮੈਂਟ ਸੈਕਸ਼ਨ 'ਚ ਅੱਜ ਦੇ ਆਪਣੇ ਨੰਬਰ ਦੱਸਿਓ ਵੀ ਤੁਹਾਡੇ ਆਪਣੇ ਜਿਹੜੇ 15 ਕੁਐਸਚਨ ਨੇ MCQs ਲੈ ਕੇ ਆਏ ਆ, ਉਹਦੇ ਵਿੱਚੋਂ ਕਿੰਨੇ ਤੁਹਾਡੇ ਠੀਕ ਹੋਏ। ਤੇ ਡਿਸਕ੍ਰਿਪਸ਼ਨ 'ਤੇ ਮੈਂ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਜੀ, ਤੁਸੀਂ ਮੈਨੂੰ ਟੈਲੀਗ੍ਰਾਮ ਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ PDF ਹੈ ਮੈਂ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ, ਉੱਥੋਂ ਕੀ ਹੈ ਤੁਸੀਂ ਡਾਊਨਲੋਡ ਕਰਕੇ ਰਿਵੀਜ਼ਨ ਕਰ ਸਕਦੇ ਹੋ ਇਹਨਾਂ ਕੁਐਸਚਨਾਂ ਦੀ। ਸੋ ਕਲਾਸ ਨੂੰ ਬਣੇ ਰਹੀਓ ਐਂਡ ਤੱਕ ਹੀ। ਅੱਜ ਆਪਾਂ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਵਿੱਚ ਛੱਛੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਧੁਨੀਆਂ ਕਿਸ ਭਾਸ਼ਾ ਦੇ ਪ੍ਰਭਾਵ ਅਧੀਨ ਆਈਆਂ ਹਨ? ਏ ਹੈਗਾ ਜੀ ਸੰਸਕ੍ਰਿਤ, ਬੀ ਹੈਗਾ ਹਿੰਦੀ, ਸੀ ਹੈਗਾ ਫਾਰਸੀ, ਡੀ ਹੈਗਾ ਸਿੰਧੀ। ਕੀ ਆਨਸਰ ਆ ਜਾਊਗਾ ਜੀ ਪਹਿਲੇ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਾਰਸੀ, ਠੀਕ ਹੈ ਜੀ। ਸੀ ਆਨਸਰ ਆ ਜਾਊਗਾ ਵੀ ਪੰਜਾਬੀ ਭਾਸ਼ਾ ਵਿੱਚ ਜਿਹੜੀ ਆਪਣੀ ਧੁਨੀਆਂ ਨੇ, ਠੀਕ ਹੈ ਜੀ, ਜਿਵੇਂ ਛੱਛੇ ਪੈਰ ਬਿੰਦੀ ਹੋ ਗਿਆ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ, ਇਹ ਕੀ ਹੈ? ਫਾਰਸੀ ਭਾਸ਼ਾ ਦੇ ਪ੍ਰਭਾਵ ਅਧੀਨ ਆਈਆਂ ਨੇ ਆਪਣੀ ਪੰਜਾਬੀ 'ਚ। ਤਾਂ ਆਨਸਰ ਆ ਜਾਊਗਾ ਜੀ ਸੀ। ਸੈਕਿੰਡ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਏ ਹੈਗਾ ਜੀ ਦੇਵਨਾਗਰੀ, ਬੀ ਹੈਗਾ ਗੁਰਮੁਖੀ, ਸੀ ਹੈਗਾ ਰੋਮਨ, ਡੀ ਹੈਗਾ ਫਾਰਸੀ। ਕੀ ਆ ਜਾਊਗਾ ਜੀ, ਕਿਹੜੀ ਲਿਪੀ ਆਪਣੀ ਪੰਜਾਬੀ ਦੀ? ਤਾਂ ਆਨਸਰ ਆ ਜਾਊਗਾ ਜੀ ਬੀ, ਗੁਰਮੁਖੀ ਲਿਪੀ ਆਪਣੀ ਪੰਜਾਬੀ ਦੀ ਲਿਪੀ ਹੈ, ਠੀਕ ਹੈ, ਬੀ ਆਨਸਰ ਆ ਜਾਊਗਾ। ਥਰਡ ਕੁਐਸਚਨ ਦੇਖੋ ਜੀ, ਪੰਜਾਬੀ ਵਿੱਚ ਅਨੁਨਾਸਿਕੀ ਵਿਅੰਜਨ ਕਿੰਨੇ ਹਨ? ਏ ਹੈਗਾ ਜੀ 3, ਬੀ ਹੈਗਾ 4, ਸੀ ਹੈਗਾ 5, ਡੀ ਹੈਗਾ 6। ਕੀ ਆਨਸਰ ਆ ਜਾਊਗਾ ਜੀ, ਪੰਜਾਬੀ 'ਚ ਕਿੰਨੇ ਅਨੁਨਾਸਿਕੀ ਵਿਅੰਜਨ ਨੇ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਠੀਕ ਹੈ ਜੀ, 5 ਨੇ ਆਪਣੇ ਅਨੁਨਾਸਿਕੀ ਵਿਅੰਜਨ। ਇਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਲਿਖ ਕੇ ਦੱਸਿਓ ਵੀ ਕਿਹੜੇ ਕਿਹੜੇ ਨੇ, ਮੈਂ ਦੇਖਣਾ ਚਾਹੁੰਦਾ ਵੀ ਤੁਹਾਡੀ ਨੌਲੇਜ ਕਿੱਥੇ ਤੱਕ ਹੈ। ਫੋਰਥ ਨੰਬਰ ਕੁਐਸਚਨ ਦੇਖੋ ਜੀ, ਹੋਠੀ ਧੁਨੀਆਂ ਕਿਹੜੀਆਂ ਹਨ? ਏ ਹੈਗਾ ਜੀ ਪੱਪਾ, ਢੱਡਾ, ਬੱਬਾ, ਭੱਬਾ, ਬੀ ਹੈਗਾ ਪੱਪਾ, ਚੱਚਾ, ਬੱਬਾ, ਭੱਬਾ, ਸੀ ਹੈਗਾ ਪੱਪਾ, ਜੱਜਾ, ਦੱਦਾ, ਭੱਬਾ, ਡੀ ਹੈਗਾ ਪੱਪਾ, ਫੱਫਾ, ਬੱਬਾ, ਭੱਬਾ। ਕੀ ਆ ਜਾਊਗਾ ਆਨਸਰ ਜੀ ਹੋਠੀ ਧੁਨੀਆਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ। ਦੇਖੋ ਪੱਪਾ, ਫੱਫਾ, ਬੱਬਾ, ਭੱਬਾ, ਮਤਲਬ ਕਹਿਣ ਨੂੰ ਜਦ ਕਿ ਆਪਣੇ ਬੁੱਲ ਦੋਨੇ ਜੁੜਦੇ ਨੇ ਤਾਂ ਉਹ ਕਿਹੜੀ ਧੁਨੀਆਂ ਹੁੰਦੀਆਂ ਨੇ? ਉਹ ਹੁੰਦੇ ਨੇ ਹੋਠੀ ਧੁਨੀਆਂ। ਤਾਂ ਆਨਸਰ ਆ ਜਾਊਗਾ ਜੀ ਡੀ। ਫਿਫਥ ਨੰਬਰ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਇਸਤਰੀ ਲਿੰਗ ਮਨੁੱਖੀ ਸੰਬੰਧਾਂ ਵਾਲਾ ਨਹੀਂ ਹੈ? ਏ ਹੈਗਾ ਭੂਆ, ਬੀ ਹੈਗਾ ਤਾਈ, ਸੀ ਹੈਗਾ ਚਾਚੀ, ਡੀ ਹੈਗਾ ਪੱਖੀ। ਕਿਹੜਾ ਨਹੀਂ ਹੈਗਾ ਜਿਹੜਾ ਆਪਣਾ ਇਸਤਰੀ ਲਿੰਗ ਜਿਹੜੇ ਮਨੁੱਖੀ ਸੰਬੰਧਾਂ ਵਾਲੇ ਜੀ, ਵੀ ਉਹ ਅਲੱਗ ਹੈਗਾ ਇਹਨਾਂ ਚੋਂ, ਉਹ ਕਿਹੜਾ ਜੀ? ਤਾਂ ਆਨਸਰ ਆ ਜਾਊਗਾ ਜੀ ਡੀ। ਬਾਕੀ ਦੇਖੋ ਆਪਣੇ ਆਪਣੇ ਜਿਹੜੇ ਇਸਤਰੀ ਲਿੰਗ ਨੇ ਉਹ ਕੀ ਆ? ਆਪਣੇ ਮਨੁੱਖਾਂ ਵਾਲੇ ਨੇ, ਬਟ ਇਹ ਪੱਖੀ ਕੀ ਅਲੱਗ ਹੈ। ਤਾਂ ਆਨਸਰ ਆਪਣਾ ਡੀ ਆ ਗਿਆ ਜੀ। 6 ਨੰਬਰ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅਗੇਤਰ ਲਾ ਕੇ ਨਹੀਂ ਬਣਿਆ ਹੈ? ਏ ਹੈਗਾ ਜੀ ਅੱਧ ਰੰਗ, ਬੀ ਹੈਗਾ ਅਧਿਆਪਕ, ਸੀ ਹੈਗਾ ਅਨਾਦਰ, ਡੀ ਹੈਗਾ ਅਜਿੱਤ। ਕੀ ਆਨਸਰ ਆ ਜਾਊਗਾ 6 ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਅਧਿਆਪਕ ਕੀ ਹੈਗਾ ਵੀ ਆਪਣਾ ਅਗੇਤਰ ਲਾ ਕੇ ਨਹੀਂ ਬਣਿਆ ਹੈਗਾ, ਬਾਕੀ ਸਾਰੇ ਅਗੇਤਰ ਲਾ ਕੇ ਬਣੇ ਹੋਏ ਨੇ। 7th number question ਦੇਖੋ ਜੀ, ਕਿਸ ਸ਼ਬਦ ਨਾਲ ਪਿਛੇਤਰ ਨਹੀਂ ਲੱਗਿਆ ਹੋਇਆ? ਏ ਹੈਗਾ ਖਟਾਸ, ਬੀ ਹੈਗਾ ਵਿਕਾਸ, ਸੀ ਹੈਗਾ ਮਿਠਾਸ, ਡੀ ਹੈਗਾ ਨਿਕਾਸ। ਕਿਹੜਾ ਸ਼ਬਦ ਹੈ ਜੀ ਹੇਠ ਲਿਖਿਆਂ ਚੋਂ ਵੀ ਜਿਹਦੇ ਪਿਛੇਤਰ ਨਹੀਂ ਲੱਗਿਆ ਹੋਇਆ ਹੈਗਾ? ਤਾਂ ਸੱਤਵੇਂ ਦਾ ਆ ਜਾਊਗਾ ਜੀ ਬੀ। ਬੀ ਸ਼ਬਦ ਕੀ ਹੈ? ਵਿਕਾਸ ਵਿੱਚ ਕੀ ਹੈ? ਪਿਛੇਤਰ ਨਹੀਂ ਲੱਗਿਆ ਹੋਇਆ। ਬਾਕੀ ਸਾਰਿਆਂ 'ਚ ਜਿਵੇਂ ਖਟਾਸ ਹੋ ਗਿਆ, ਮਿਠਾਸ ਤੇ ਵੀ ਨਿਕਾਸ, ਇਹ ਕੀ ਹੋ ਗਿਆ? ਪਿਛੇਤਰ ਨਾਲ ਬਣੇ ਹੋਏ ਨੇ। ਅੱਠਵਾਂ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਉਸਤਤ ਸ਼ਬਦ ਦਾ ਸਮਾਨਾਰਥੀ ਨਹੀਂ? ਏ ਹੈਗਾ ਉਪਮਾ, ਬੀ ਹੈਗਾ ਸ਼ਲਾਘਾ, ਸੀ ਹੈਗਾ ਵਡਿਆਈ, ਡੀ ਹੈਗਾ ਸਤਿਕਾਰ। ਕੀ ਆ ਜਾਊਗਾ ਅੱਠਵੇਂ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਸਤਿਕਾਰ ਜਿਹੜਾ ਸ਼ਬਦ ਹੈ ਉਸਤਤ ਦਾ ਸਮਾਨਾਰਥੀ ਨਹੀਂ ਹੈਗਾ। ਬਾਕੀ ਦੇਖੋ ਉਪਮਾ, ਵਡਿਆਈ ਤੇ ਸ਼ਲਾਘਾ ਇਹ ਸਾਰੇ ਕੀ ਨੇ? ਉਸਤਤ ਸ਼ਬਦ ਦੇ ਕੀ ਹੈ? ਸਮਾਨਾਰਥੀ ਨੇ, ਬਟ ਸਤਿਕਾਰ ਨਹੀਂ ਹੈਗਾ। ਤਾਂ ਆਪਣਾ ਆਨਸਰ ਕੀ ਆ ਗਿਆ? ਡੀ। ਨੌਵਾਂ ਕੁਐਸਚਨ ਦੇਖੋ ਜੀ, ਆਸਤਕ ਦਾ ਵਿਰੋਧੀ ਸ਼ਬਦ ਕਿਹੜਾ ਹੈ? ਏ ਹੈਗਾ ਵਹਿਮੀ, ਬੀ ਹੈਗਾ ਨਾਸਤਕ, ਸੀ ਹੈਗਾ ਭਰਮੀ, ਡੀ ਹੈਗਾ ਨਿਰਾਦਰ। ਕੀ ਆਨਸਰ ਆ ਜਾਊਗਾ ਜੀ ਨੌਵੇਂ ਦਾ? ਤਾਂ ਇਹ ਤਾਂ ਸਭ ਨੂੰ ਹੀ ਪਤਾ ਹੋਣਾ, ਇਹਦਾ ਆਨਸਰ ਆ ਜਾਊਗਾ ਜੀ ਬੀ, ਆਸਤਕ ਦਾ ਕੀ ਹੁੰਦਾ? ਨਾਸਤਕ। 10ਵਾਂ ਕੁਐਸਚਨ ਦੇਖੋ ਜੀ, ਹੇਠ ਲਿਖੇ ਵਾਕਾਂ ਵਿੱਚ ਕਿਹੜਾ ਸ਼ਬਦ ਬਹੁਅਰਥੀ ਹੈ? ਪਹਿਲਾਂ ਆਪਾਂ ਨੂੰ ਦਿੱਤਾ ਜੀ ਊੜਾ ਦੇਖੋ, ਖੂਹ ਦਾ ਪਾਣੀ ਉੱਤਰ ਗਿਆ ਹੈ। ਆੜਾ ਹੈਗਾ ਜੀ, ਖੂਹ ਉੱਤਰ ਵਿੱਚ ਹੈ। ਤਾਂ ਆਪਾਂ ਨੇ ਦੱਸਣਾ ਵੀ ਜਿਹੜੇ ਬਹੁਅਰਥੀ ਸ਼ਬਦ ਹੈ ਕਿਹੜਾ ਇਹਨਾਂ ਚੋਂ ਜੀ? ਖੂਹ, ਬੀ ਹੈਗਾ ਜੀ ਉੱਤਰ, ਸੀ ਹੈਗਾ ਪਾਣੀ, ਡੀ ਹੈਗਾ ਹੈ। ਕੀ ਆਨਸਰ ਆ ਜਾਊਗਾ ਜੀ ਇਹਦਾ 10ਵੇਂ ਦਾ ਜੀ, ਵੀ ਕਿਹੜਾ ਸ਼ਬਦ ਹੈਗਾ ਬਹੁਅਰਥੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਉੱਤਰ। ਠੀਕ ਹੈ, ਬੀ ਆਨਸਰ ਆ ਜਾਊਗਾ। ਦੇਖੋ ਉੱਤਰ ਉਰੇ ਵੀ ਹੈ, ਉੱਤਰ ਉਰੇ ਮਤਲਬ ਕੀ ਹੈ ਵੀ ਪਾਣੀ ਉੱਤਰ ਗਿਆ, ਆਪਾਂ ਉਹ ਮੀਨਿੰਗ ਲਿਆ। ਸੈਕਿੰਡ ਵਿੱਚ ਖੂਹ ਜਿਹੜਾ ਉੱਤਰ ਦਿਸ਼ਾ ਵੱਲ ਹੈ, ਉਹਦਾ ਉਹ ਮੀਨਿੰਗ ਹੈ। ਤਾਂ ਇਹਦੇ ਵਿੱਚ ਜਿਹੜਾ ਬਹੁਅਰਥੀ ਹੋ ਗਿਆ ਉਹ ਆਪਣਾ ਹੋ ਗਿਆ ਉੱਤਰ। ਠੀਕ ਹੈ, ਬੀ ਆਨਸਰ ਆ ਜਾਊਗਾ। 11ਵਾਂ ਕੁਐਸਚਨ ਦੇਖੋ ਜੀ, ਜਿਸ ਲੇਖਕ ਵੱਲੋਂ ਆਪਣੀ ਜੀਵਨੀ ਲਿਖੀ ਗਈ ਹੋਵੇ, ਉਸ ਪੁਸਤਕ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਜੀਵਨੀ, ਬੀ ਹੈਗਾ ਸੰਸਮਰਨ, ਸੀ ਹੈਗਾ ਸਫ਼ਰਨਾਮਾ, ਡੀ ਹੈਗਾ ਸਵੈ ਜੀਵਨੀ। ਕੀ ਆਨਸਰ ਆ ਜਾਊਗਾ ਜੀ 11ਵੇਂ ਦਾ? ਤਾਂ ਇਹ ਹੁੰਦੀ ਹੈ ਜੀ ਸਵੈ ਜੀਵਨੀ। ਜਦੋਂ ਇੱਕ ਲੇਖਕ ਆਪਦੀ ਜੀਵਨੀ ਲਿਖਦਾ, ਉਹਨੂੰ ਆਪਾਂ ਸਵੈ ਜੀਵਨੀ ਕਹਿੰਦੇ ਹਾਂ। ਜਦੋਂ ਦੂਜੇ ਦੀ ਲਿਖਦਾ, ਤਾਂ ਉਹਨੂੰ ਆਪਾਂ ਕੀ ਕਹਿੰਦੇ ਹਾਂ? ਜੀਵਨੀ ਕਹਿ ਦਿੰਦੇ ਹਾਂ, ਠੀਕ ਹੈ। ਜਦੋਂ ਆਪਣੀ ਖੁਦ ਦੀ ਲਿਖਦਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਜੀਵਨੀ। ਤਾਂ ਆਨਸਰ ਆ ਜਾਊਗਾ ਜੀ ਡੀ। 12ਵਾਂ ਕੁਐਸਚਨ ਦੇਖੋ ਜੀ, ਮੋਹਨ ਲਾਲ ਪੜ੍ਹ ਰਿਹਾ ਹੈ, ਇਸ ਵਾਕ ਵਿੱਚ ਮੋਹਨ ਲਾਲ ਕਿਹੜਾ ਨਾਂਵ ਹੈ? ਏ ਹੈਗਾ ਜੀ ਆਮ ਨਾਂਵ, ਬੀ ਹੈਗਾ ਖਾਸ ਨਾਂਵ, ਸੀ ਹੈਗਾ ਇਕੱਠਵਾਚਕ ਨਾਮ, ਡੀ ਹੈਗਾ ਭਾਵਵਾਚਕ ਨਾਮ। ਕੀ ਆ ਗਿਆ ਜੀ ਇਹਦੇ ਵਿੱਚ? ਜਿਹੜਾ ਮੋਹਨ ਲਾਲ ਹੈ ਜੀ, ਕਿਹੜਾ ਨਾਮ ਹੈ ਜੀ ਉਹ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਖਾਸ ਨਾਂਵ ਹੈ, ਠੀਕ ਹੈ। ਆਪਾਂ ਮੋਹਨ ਲਾਲ ਬਾਰੇ ਗੱਲ ਕਰ ਰਹੇ ਹਾਂ, ਮਤਲਬ ਇੱਕ ਖਾਸ ਵਿਅਕਤੀ ਬਾਰੇ ਗੱਲ ਕਰ ਰਹੇ ਹਾਂ, ਤਾਂ ਕੀ ਹੋਊਗਾ? ਖਾਸ ਨਾਂਵ, ਬੀ ਆਨਸਰ ਆ ਜਾਊਗਾ। 13ਵਾਂ ਕੁਐਸਚਨ ਦੇਖੋ ਜੀ, ਜਿਹੜੇ ਮਿਹਨਤ ਕਰਦੇ ਹਨ ਉਹ ਸਫਲ ਹੁੰਦੇ ਹਨ, ਇਸ ਵਾਕ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਸੰਬੰਧਵਾਚਕ ਪੜਨਾਂਵ ਕਿਹੜਾ ਹੈ? ਠੀਕ ਹੈ, ਵੀ ਇੱਕ ਸਟੇਟਮੈਂਟ ਹੈ, ਠੀਕ ਹੈ, ਆਪਣੇ ਕੋਲੇ ਵੀ ਜਿਹੜੇ ਮਿਹਨਤ ਕਰਦੇ ਨੇ ਉਹ ਸਫਲ ਹੁੰਦੇ ਹਨ। ਜਿਹੜਾ ਵਾਕ ਦਿੱਤਾ, ਇਹਦੇ ਵਿੱਚ ਜਿਹੜਾ ਸੰਬੰਧਵਾਚਕ ਪੜਨਾਂਵ ਕਿਹੜਾ ਹੈ ਜੀ? ਏ ਹੈਗਾ ਜਿਹੜੇ, ਬੀ ਹੈਗਾ ਸਫਲ, ਸੀ ਹੈਗਾ ਕਰਦੇ, ਡੀ ਹੈਗਾ ਹੁੰਦੇ। ਕਿਹੜਾ ਸ਼ਬਦ ਆ ਜਾਊਗਾ ਜੀ ਸੰਬੰਧਵਾਚਕ ਪੜਨਾਂਵ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਜਿਹੜੇ। ਇਹ ਕੀ ਹੈਗਾ? ਸੰਬੰਧ ਜੋੜ ਰਿਹਾ, ਤਾਂ ਇਹ ਹੁੰਦਾ ਹੈ ਸੰਬੰਧਵਾਚਕ, ਠੀਕ ਹੈ, ਇਹ ਆ ਜਾਊਗਾ। ਸੋ ਆਪਦੇ ਨੰਬਰ ਜ਼ਰੂਰ ਕਾਊਂਟ ਕਰਦੇ ਜਾਈਓ ਤੇ ਮੈਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਵੀ ਤੁਹਾਡਾ ਅੱਜ ਆਪਣੇ 15 ਚੋਂ ਕਿੰਨੇ ਕੁਐਸਚਨ ਠੀਕ ਹੋਏ। 14ਵਾਂ ਕੁਐਸਚਨ ਦੇਖੋ ਜੀ, ਮੇਰੇ ਕੋਲ 15 ਪੁਸਤਕਾਂ ਹਨ, ਇਸ ਵਾਕ ਵਿੱਚ ਕਿਹੜੇ ਵਿਸ਼ੇਸ਼ਣ ਦੀ ਵਰਤੋਂ ਕੀਤੀ ਗਈ ਹੈ? ਏ ਹੈਗਾ ਗੁਣਵਾਚਕ, ਬੀ ਹੈਗਾ ਸੰਖਿਆਵਾਚਕ, ਸੀ ਹੈਗਾ ਪਰਿਮਾਣਵਾਚਕ, ਡੀ ਹੈਗਾ ਪੜਨਾਂਵੀ ਵਿਸ਼ੇਸ਼ਣ। ਕੀ ਆਨਸਰ ਆ ਜਾਊਗਾ 14ਵੇਂ ਦਾ ਜੀ? ਤਾਂ ਆਨਸਰ ਆ ਜਾਊਗਾ ਜੀ ਬੀ, ਸੰਖਿਆਵਾਚਕ। ਦੇਖੋ, ਉਹਨਾਂ ਨੇ ਕਿਹਾ ਵੀ 15, ਮਤਲਬ ਉਹਦੇ ਕੋਲੇ ਉਹਨੂੰ ਪਤਾ ਵੀ 15 ਹੀ ਨੇ, ਤਾਂ ਇਹ ਕੀ ਹੋਊਗਾ ਆਪਣੇ ਕੋਲ? ਸੰਖਿਆਵਾਚਕ, ਬੀ ਆਨਸਰ ਆ ਜਾਊਗਾ ਜੀ। 15ਵਾਂ ਕੁਐਸਚਨ ਦੇਖੋ ਜੀ, ਅੱਜ ਦਾ ਲਾਸਟ ਕੁਐਸਚਨ, ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਸਮੇਂ ਦਾ ਪਤਾ ਲੱਗੇ ਉਸ ਨੂੰ ਕਿਹੜੀ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ? ਏ ਹੈਗਾ ਸਥਾਨਵਾਚਕ, ਬੀ ਹੈਗਾ ਪ੍ਰਕਾਰਵਾਚਕ, ਸੀ ਹੈਗਾ ਕਾਲਵਾਚਕ, ਡੀ ਹੈਗਾ ਕਾਰਨਵਾਚਕ। ਕੀ ਆਨਸਰ ਆ ਜਾਊਗਾ ਜੀ 15ਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਕਾਲਵਾਚਕ। ਦੇਖੋ, ਸਮੇਂ ਦਾ ਨਾ, ਜਿੱਥੇ ਸਮਾਂ ਹੋ ਜਾਏ ਉੱਥੇ ਕੀ ਹੁੰਦਾ? ਕਾਲਵਾਚਕ। ਤਾਂ ਆਨਸਰ ਆ ਜਾਊਗਾ ਜੀ ਸੀ। ਸੋ ਇਹ ਸੀ ਮੇਰੇ ਅੱਜ ਦੇ TOP 15 MCQs। ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਦੇ ਮਾਰਕਸ ਤੁਹਾਡੇ ਕਿੰਨੇ, ਅੱਜ 15 ਚੋਂ ਕਿੰਨੇ ਮਾਰਕਸ ਤੁਸੀਂ ਹਾਸਲ ਕੀਤੇ, ਉਹ ਵੀ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਲਿਖਿਓ ਤੇ ਮੇਰੇ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲਿਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈਗਾ। ਤੁਹਾਡਾ ਸਾਰਿਆਂ ਦਾ ਇੰਨੇ ਹੀ ਸ਼ਬਦਾਂ ਨਾਲ thank you ਜੀ, ਧੰਨਵਾਦ ਸਾਰਿਆਂ ਦਾ।